ਲਓ ਜੀ, ਤੜਕੇ ਆ ਮਾਘੀ, ਅੱਜ ਆ ਲੋਹੜੀ, ਤੇ ਸਾਡੀ ਦਾਦੀ ਸਾਨੂੰ ਕਹਿੰਦੀ ਵੀ ਕਿਹੜੇ ਵਾਲ ਬੇਬੇ?
ਮਾਘੀ। ਸੂਰਵਾਲ ਕਿਵੇਂ ਭਿਉਂਦੇ ਭਲਾ?
ਸੂਰਵਾਲ ਭਿਉਣੇ ਆ ਕਹਿੰਦੇ ਤੜਕੇ ਤੋਂ।
ਹਾਂ
ਹੁਣ ਮੈਨੂੰ ਨਹੀਂ ਪਤਾ ਲੱਗਿਆ ਵੀ ਸੂਰਵਾਲ ਕਹਿੰਦੇ ਕਿਹਨੂੰ ਐ, ਤੇ ਇਹ ਹੁਣ ਆਪਾਂ ਬੇਬੇ ਤੋਂ ਹੀ ਪੁੱਛਾਂਗੇ ਵੀ ਪਹਿਲਾਂ ਤੁਸੀਂ ਦੱਸ ਦਿਓ ਹਨਾ ਵੀ।
ਦੱਸੋ। ਹਾਂ, ਵੀ ਤੁਸੀਂ ਦੱਸੋ ਕਿ ਤੁਹਾਨੂੰ ਨਹੀਂ ਆਉਂਦਾ।
ਹਾਂ, ਵੀ ਇਹ ਕੀ ਸੂਰਵਾਲ ਇਹ ਕਾਹਤੋਂ ਕਹਿੰਦੇ ਹੁੰਦੇ ਸੀਗੇ ਉਵੇਂ?
ਹਾਂ, ਸੂਰਵਾਲ। ਇਹ ਕਹਿੰਦੇ ਇਹ ਕਹਿੰਦੇ ਹੁੰਦੇ ਸੀ ਵੀ ਤੜਕੇ ਆਪਣਾ ਇਸ਼ਨਾਨ, ਤੇ ਇਸ਼ਨਾਨ ਵਾਲੇ ਫਿਰ ਵੀ ਉਹ ਜਿਹੜੇ ਮੁਸਲਿਆਂ ਦੇ ਵੀ ਆਪਣੇ ਤੇ ਉਹ ਆਪਣਾ ਸਿੱਖਾਂ ਦੇ ਕੇਸ, ਕਿਸ ਸਿੱਖਾਂ ਦੇ ਕੇਸ, ਤੇ ਫਿਰ ਆਪਾਂ ਤੜਕੇ ਕੇਸਾਂ ਧਾਰੀ ਬਣਦੇ ਆ ਨਾ, ਕੇਸਾਂ ਧਾਰੀ ਤੜਕੇ ਬਣਦੇ ਆ।
ਹੈਂ। ਹੂੰ। ਅੱਛਾ। ਹੈਂ। ਅੱਛਾ।
ਫਿਰ ਆਪਾਂ ਕੇਸ ਆ ਵੀ ਸਣੇ ਕੇਸੀ ਨਹਾਉਣੇ ਆ, ਫਿਰ ਉਹਨਾਂ ਨੂੰ ਆਪਾਂ ਆਨੇ ਆ ਵੀ ਇਹ ਸੂਰਵਾਲ ਤਾਂ ਤੜਕੇ ਜ਼ਰੂਰੀ ਪਿਆਉਣੇ ਆ।
ਹਾਂ। ਅੱਛਾ।
ਹਾਂ,
ਅੱਛਾ।
ਉਹ ਇੱਥੇ ਨਹੀਂ ਆਉਂਦੇ, ਉਹ ਸਿੱਧੇ ਉਧਰ ਹੀ ਉਧਰ ਜਾਣਗੇ ਸਾਰੇ।
ਤੇ ਲੋਹੜੀ ਦੇ ਗੀਤ ਕਿੱਡੇ ਸੋਹਣੇ ਗਾਉਂਦੇ ਹੁੰਦੇ ਸੀ ਅੱਗੇ।
ਅੱਛਾ, ਇਹ ਸੂਰਵਾਲ ਭਿਉਣੇ ਹੁੰਦੇ ਸੀ ਹੈਂ।
ਇਹ ਸੂਰਵਾਲ ਪਿਆਉਂਦੇ ਹੁੰਦੇ। ਇਹ ਫਿਰ ਆਇਆ ਨਾ ਵੀ ਸਿੱਖਾਂ ਦੇ ਜਿਹੜੇ ਕੇਸ ਬਣੇ ਆ, ਕੇਸੀ ਆਪਾਂ ਤੜਕੇ ਕੇਸੀ ਇਸ਼ਨਾਨ ਕਰਾਂਗੇ, ਕੇਸੀ ਇਸ਼ਨਾਨ ਕਰਕੇ ਤੇ ਫਿਰ ਇਹਨਾਂ ਨੂੰ ਆਪਾਂ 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 ਕਾਇਤ ਬਣੀ ਆ ਵੱਡੇ ਬੰਦਿਆਂ ਦੀ, ਵੱਡੇ ਬਜ਼ੁਰਗਾਂ ਦੀ ਵੀ ਭਾਈ ਅੱਜ ਤਾਂ ਜ਼ਰੂਰੀ ਆ, ਜ਼ਰੂਰੀ ਵੀ ਅੱਜ ਤਾਂ ਸੂਰਵਾਲ ਤਾਂ ਅੱਜ ਜ਼ਰੂਰੀ ਆਪਾਂ ਭਿਆਉਣੇ ਆ, ਕੇਸੀ ਇਸ਼ਨਾਨ ਆਪਾਂ ਜ਼ਰੂਰੀ ਕਰਨਾ।
ਹਾਂ। ਹੂੰ। ਅੱਛਾ। ਹੂੰ। ਅੱਛਾ। ਲੋਹੜੀ ਦਾ ਕੋਈ ਗੀਤ ਯਾਦ ਆ
ਤੇ ਲੋਹੜੀ ਦਿਆ ਤੂੰ ਆਊ ਦੇ ਨੀ ਮਾਈ ਪਾਥੀ, ਤੇਰਾ ਪੁੱਤ ਚੜੂਗਾ ਹਾਥੀ।
ਲੋਹੜੀ ਦੇ? ਅੱਛਾ।
ਦੇ ਨੀ ਮਾਈ ਪਾਥੀ, ਤੇਰਾ ਪੁੱਤ ਚੜੂਗਾ ਹਾਥੀ।
ਬੇਬੇ, ਲੋਹੜੀ ਦੇ ਗੀਤ ਪੁੱਛੀ ਜਾਂਦਾ ਬੇਬੇ ਨੂੰ, ਬੇਬੇ ਤੁਹਾਡੇ ਵੇਲੇ ਲੋਹੜੀ ਦੇ ਗੀਤ ਹੁੰਦੇ ਸੀ ਜਿਹੜੇ, ਤੇ ਲੋਹੜੀ ਮੰਗਣ ਜਾਂਦੇ ਹੁੰਦੇ ਸੀ ਹਨਾ?
ਲੋਹੜੀ ਲੋਹੜੀ ਦੇ ਹਾਂ ਹਾਂ, ਸਾਨੂੰ ਛੇਤੀ ਛੇਤੀ ਤੋਰ, ਸਾਡੇ ਪੈਰਾਂ ਹੇਠਾਂ ਤੋੜ, ਸਾਨੂੰ ਛੇਤੀ ਛੇਤੀ ਤੋਰ। ਦੇ ਨੀ ਮਾਈ ਥੰਮੀ, ਤੇਰੀ ਨੂੰਹ ਆਊਗੀ ਲੰਮੀ। ਅਸੀਂ ਛੋਟੀਆਂ ਛੋਟੀਆਂ ਸੋ ਟੋਕਰੇ ਹੁੰਦੇ ਹੱਥ 'ਚ।
ਅੱਛਾ।
ਦੇ ਨੀ ਮਾਈ ਥੰਮੀ, ਤੇਰੀ ਪੁੱਤ ਤੇਰੀ ਨੂੰਹ ਆਊਗੀ ਲੰਮੀ। ਉਹ ਪੁੱਤ ਹੁਣ ਖੁਚਲ ਵੀ ਜਾਈਦਾ, ਥੋੜੇ ਜਿਹੇ ਵਡੇਰੇ ਹੋ ਗਏ ਨਾ, ਥੋੜੇ ਜਿਹੇ ਵਜਣੇ।
ਹਾਂ, ਉਹ ਤਾਂ ਫਿਰ ਹੁਣ ਹੁੰਦਾ ਹੀ ਆ, ਹੁਣ ਬਹੁਤ ਟਾਈਮ ਹੋ ਗਿਆ ਨਾ ਅੱਗੇ।
ਹਾਂ ਹਾਂ, ਬਹੁਤ ਟਾਈਮ ਹੋ ਗਿਆ ਨਾ।
ਹੈਂ।
ਦੇ ਨੀ ਮਾਈ ਜੱਕਾ, ਤੇਰਾ ਪੁੱਤ ਚੜੂਗਾ ਜੱਕਾ। ਦੇ ਨੀ ਮਾਈ ਡੱਕਾ, ਤੇਰਾ ਪੁੱਤ ਚੜੂਗਾ ਜੱਕਾ। ਐਂ ਗਾਉਂਦੀਆਂ ਹੁੰਦੀਆਂ ਸੀਗੀਆਂ ਅੱਗੇ ਲੋਹੜੀ ਦੇ ਸੀ, ਐਂ ਗੀਤ ਪੁੱਤਰਿਆ ਗਾਉਂਦੀਆਂ ਹੁੰਦੀਆਂ ਸੀਗੀਆਂ।
ਅੱਛਾ।
ਅਸੀਂ ਛੋਟੀਆਂ ਛੋਟੀਆਂ ਹੁੰਦੀਆਂ ਇਸ ਵੇਲੇ।
ਲਾ ਗਿਆ। ਹੂੰ।
ਫਿਰ ਸਾਡੇ ਆਹ ਨਾ ਆਹ ਜੈਂਪਰ ਜੇ ਪਾਏ ਹੁੰਦੇ ਹਰੇ ਪਾਪ ਲੈਣ ਦੇ, ਫਿਰ ਇਸ ਵੇਲੇ ਅਸੀਂ ਛੋਟੀਆਂ ਛੋਟੀਆਂ ਫਿਰ ਇਸ ਵੇਲੇ ਮੰਗਣ ਜਾਂਦੀਆਂ ਤੇ ਉਧਰੋਂ ਫਿਰ ਭਰਾ, ਹਾਂ, ਉਧਰੋਂ ਫਿਰ ਤੜਕੇ ਭਰਾ ਲੈ ਕੇ ਜਾਂਦਾ ਤੇ ਨਾਲੇ ਦੱਸਦੇ ਕਿ ਤੇਰਾ ਭਰਾ ਕੀ ਲਿਆ ਸੀ?
ਹੂੰ। ਅੱਛਾ, ਉਧਰੋਂ ਭਰਾ ਲੋਹੜੀ ਦੇ ਕੇ ਜਾਂਦੇ ਹੁੰਦੇ ਸੀ, ਉਹ ਖਾਂਦੀਆਂ ਹੈ, ਨਾਲੇ ਲੋਹੜੀ ਨਾਲੇ ਲੋਹੜੀ ਤੇ ਬਹਿ ਕੇ ਦੱਸਦੀਆਂ ਹੈ।
ਮੇਰਾ ਭਰਾ ਤਾਂ ਨਾ ਪਿੰਨੀਆਂ ਲਿਆਇਆ ਸੀ ਚੌਲੀ। ਅੱਗੇ ਨਾ ਚੌਲਾਂ ਦੀਆਂ ਪਿੰਨੀਆਂ ਮਸ਼ਹੂਰ ਹੁੰਦੀਆਂ ਸੀ, ਚੌਲਾਂ ਦੀਆਂ ਪਿੰਨੀਆਂ ਲੈ ਕੇ ਆਉਂਦਾ ਤੇ ਹਾਂ, ਭੂਤ ਪਿੰਨੇ ਹੁੰਦੇ ਤੇ ਤਿਲਾਂ ਦੇ ਬਣਾਉਂਦੇ ਭੂਤ ਪਿੰਨੇ।
ਅੱਛਾ, ਭੂ ਭੂਤ ਪਿੰਨੇ ਵੀ ਹੁੰਦੇ ਸੀ ਵੇ? ਹੂੰ।
ਮੈਂ ਹਾਂ ਪਰ ਬਣਾਏ ਸੀ ਅਸੀਂ।
ਹੂੰ। ਅੱਛਾ, ਹਾਂ, ਮੈਂ ਖਾਦੇ ਸੀ, ਮੈਂ ਖਾਦੇ ਸੀਗੇ।
ਹਾਂ, ਮੈਂ ਭਰ ਲਿਆ ਕੇ ਆਈ ਸੀ ਨਾ ਤੁਹਾਨੂੰ। ਹਾਂ, ਖਾਦੇ, ਹਾਂ, ਪਰ ਮੈਂ ਬਣਾਈ, ਪਰ ਮੈਂ ਬਣਾਏ ਸੀਗੇ ਭੂਤ ਪਿੰਨੇ ਮੱਕੀ ਦੇ ਤੇ ਉਹਦੇ ਅਮ, ਕਣਕ ਦੇ।
ਹਾਂ। ਹਾਂ।
ਵੇਖਿਆ ਕਿੱਡੇ ਸੋਹਣੇ ਬਣੇ ਸੀਗੇ ਦੋ
ਹਾਂ, ਭੂਤ ਪਿੰਨਿਆਂ ਦਾ ਮੈਂ ਗਵਾਹ, ਭੂਤ ਪਿੰਨੇ ਮੈਂ ਖਾਦੇ ਸੀ ਬੇਬੇ ਦੇ ਬਣੇ।
ਖਾਦੇ ਸੀ ਨਾ। ਹਾਂ, ਉਹ ਸੱਚ ਹੈ ਨਾ, ਪਰ
ਹਾਂ। ਭੂਤ ਪਿੰਨੇ ਤਾਂ ਬੇਬੇ ਨੇ ਸਾਨੂੰ ਪਿਛਲੇ ਸਾਲ ਖਵਾਏ ਸੀਗੇ। ਹਾਂ
ਹਾਂ ਹਾਂ ਐਤਕੀ ਫਿਰ ਜੀ ਨਹੀਂ ਕਰਿਆ ਹੁਣ।
ਹਾਂ, ਚਲੋ ਮਾਲਕ ਸੁੱਖ ਸ਼ਾਂਤੀ ਰੱਖੇ ਸਾਰਿਆਂ ਤੇ।
ਹਾਂਜੀ, ਐਤਕੀ ਫਿਰ ਹੁਣ ਆਏ ਤੇ ਸੁੱਖ ਸ਼ਾਂਤੀ ਰੱਖੇ ਮਹਾਰਾਜ, ਹੈ ਨਾ।
ਤੇ ਹਾਂ
ਕੁਛ ਜਸਾ ਗਿਆ ਵਾ ਸੀਗਾ, ਕੁਛ ਆਪਾਂ ਫਿਰ ਆਏ ਉਧਰ ਉਧਰ ਹੀ ਖਿੰਡੇ ਵੰਡੇ ਜੀ ਫਿਰਦੇ ਸੀਗੇ।
ਹੂੰ
ਤੇ ਫਿਰ ਉਹ ਮੈਂ ਆਖਿਆ, ਮੈਂ ਕਿਹਾ ਚੱਲ ਹੁਣ ਵੀ, ਤੇ ਪਰ ਮੇਰੇ ਮਨ ਚ ਆ ਗਈ, ਮੈਂ ਕਿਹਾ ਪੋਤਰਿਆਂ ਨੂੰ ਸਾਰਿਆਂ ਨੂੰ ਖਵਾ ਦਈਏ ਵੀ ਪੁਰਾਣੇ ਆ ਹੁੰਦੇ ਸੀ ਅੱਗੇ ਘਰੇ ਭੁੰਨੇ ਵੇ।
ਹੂੰ ਹਾਂ, ਭੂਤ ਪਿੰਨ।
ਅੱਗੇ ਤਾਂ ਅਸੀਂ ਭੱਠੀਆਂ ਤੇ ਜਾਂਦੀਆਂ, ਬਣਾ ਕੇ ਲਿਆਉਂਦੀਆਂ, ਫੇਰ ਉਹਨੂੰ ਅਸੀਂ ਪਿੰਨੀਆਂ ਵੱਟਦੀਆਂ।
ਹੂੰ
ਹੂੰ
ਚਲੋ ਹੁਣ ਤੁਸੀਂ ਦੱਸਣਾ ਹੈਗਾ ਵੀ ਕੋਈ ਲੋਹੜੀ ਦਾ ਗੀਤ ਕਮੈਂਟਾਂ ਦੇ ਵਿੱਚ ਦੱਸ ਦਿਓ ਤੇ ਕੋਈ ਯਾਦ ਵੀ ਜ਼ਰੂਰ ਸ਼ੇਅਰ ਕਰਿਓ।
ਬਸ ਹਾਂ, ਅੱਛਾ ਅੱਛਾ, ਹਾਂ, ਅਗਲੀ ਵੀਡੀਓ।
ਆਪਾਂ ਹੋਰ ਵੀ ਗੀਤ ਸੁਣਾਂਗੇ ਬੇਬੇ ਤੋਂ ਅਗਲੀ ਵੀਡੀਓ 'ਚ, ਕਹਣੀ ਬੇ ਹੋਰ ਵੀ ਆਪਾਂ ਗੀਤ ਸਮੇਂ ਸਮੇਂ ਤੇ ਬਾਹਲਾ ਸੁਰਿੰਦਰ ਕੌਰ ਹੀ ਆਪਦੇ ਟਾਈਮ ਦੀ ਬੇਬੇ।
ਹਾਂ ਹਾਂ, ਤੇ ਹਾਂ ਹਾਂ, ਹੁਣ ਤਾਂ ਉਹ ਆਇਆ ਵੀ ਉਹ ਉਹ ਕੋਲਾ ਮਾਲਾ ਕਰ ਦਿੰਦੀਆਂ। ਅੱਗੇ ਆਪਾਂ ਵਿਆਹ ਕੇ ਲਿਆਉਂਦੇ ਤਾਂ ਆਂਦੇ, ਲੋਹੜੀ ਦਿਆ ਤੂੰ ਆਊ ਮੇਰੇ ਮਨ ਚਾਊ, ਲੋਹੜੀ ਦਿਆ ਤੂੰ ਆਊ ਮੇਰੇ ਮਨ ਚਾਊ, ਲੋਹੜੀ ਦਿਆ ਤੂੰ ਠੁਮਕ ਕਾਲੇ ਆਊ, ਲੋਹੜੀ ਦਿਆ ਤੂੰ ਠੁਮਕ ਚੱਲੇ ਕਰੀ ਆਊ, ਲੋਹੜੀ ਦਿਆ ਤੂੰ ਬਾਬੇ ਵੇੜੇ ਆਊ, ਲੋਹੜੀ ਦਿਆ ਤੂੰ ਬਾਬੇ ਵੇੜੇ ਆਊ।
ਹੂੰ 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 ਹੂੰ
ਹੁਣ ਤਾਂ ਇਹਨਾਂ ਦੇ ਵਿੱਚ ਮੋਬਾਈਲਾਂ ਦੇ ਵਿੱਚ ਨਿਆਣੇ ਦੇ ਇਹ ਜਿਹੇ ਸੋਹਣੇ ਗੀਤ ਗਾਉਂਦੀਆਂ ਹੁੰਦੀਆਂ ਸੀ ਅਸੀਂ।
ਹੂੰ ਹੁਣ ਤਾਂ ਡੀਜੇ ਡੂਜੇ ਲਾ ਕੇ ਸਾਰ ਦਿੰਦੇ ਹੈਗੇ ਆ, ਹੁਣ ਵਾਲੀਆਂ ਨੂੰ ਗੀਤ ਕਿੱਥੇ ਆਉਂਦੇ ਆ ਬੇਬੇ?
ਡੀਜੇ ਡੂਜੇ ਸਾਰ ਦਿੰਦੇ ਆ।
ਇਹ ਤਾਂ ਤੁਸੀਂ ਸੀ ਰੌਣਕਾਂ ਲੋਹੜੀ ਦੀਆਂ, ਗਿੱਧਿਆਂ ਦੀਆਂ, ਹਨਾ?
ਹਾਂ ਹਾਂ, ਹੁਣ ਹਾਂ ਗਿੱਧਿਆਂ ਦੀਆਂ ਤੇ ਲੋਹੜੀ ਆਹ ਜਦੋਂ ਵਿਆਹ ਕੇ ਲਿਆਉਂਦੇ ਆਪਾਂ ਲੋ ਅਸੀਂ ਐ ਗੀਤ ਗਾਉਂਦੀਆਂ ਜਦੋਂ ਦੇ, ਤੇ ਮਗਰ ਹੌਲੀ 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 ਤੁਰੇ ਜਾਂਦੇ।
ਹੂੰ
ਹਾਂ, ਉਹ ਤਾਂ ਤੁਸੀਂ ਫਿਰ ਨਾ ਤਾਂ ਉਦੋਂ ਫੋਟੋਆਂ ਹੁੰਦੀਆਂ ਸੀ, ਨਾ ਉਦੋਂ ਮੋਬਾਇਲ ਹੁੰਦੇ ਸੀਗੇ।
ਅੱਛਾ। ਹੂੰ
ਚਲੋ, ਐਡੀ ਮੇਰੀ ਬਾਤ ਉੱਤੋਂ ਪੈ ਗਈ ਰਾਤ, ਗੋਗੋ ਦੇ ਦੋ ਬੱਚੇ, ਗੋਗੋ ਵੇਖ ਵੇਖ ਨੱਚੇ।
ਚਲੋ ਲਓ ਜੀ, ਉਤੋਂ ਪੈ ਗਈ ਰਾਤ। ਅੱਗੇ ਕੀ ਕਹਿੰਦੇ ਸੀ ਨੂੰ ਤੇ ਠੀਕ ਹੈ ਜੀ।
ਪਲੰਗ ਪੀੜਾ ਹੱਲਿਆ, ਦਰਿਆ ਪਾਣੀ ਚੱਲਿਆ, ਦਰਿਆ ਚੋਂ ਨਿਕਲੀ ਗਊ, ਗਊ ਨੇ ਦਿੱਤਾ ਬੱਚਾ, ਗਊ ਨੇ ਦਿੱਤਾ ਬੱਚਾ।
ਸਿੱਖੋ ਸਿੱਖੋ ਸਿੱਖੋ
ਫਿਰ ਕਰ ਦਿੰਦੇ ਸੀਗੇ, ਹਾਂ, ਗਊ ਨੇ ਦਿੱਤਾ ਬੱਚਾ, ਸਿੱਖੋ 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 ਸਿੱਖੋ। ਆਏ ਸੀ ਜਵਾਕਾਂ ਨੂੰ ਬਣਾਉਂਦੀਆਂ ਹੁੰਦੀਆਂ ਸੀ।
ਸਿੱਖੋ। ਚਲੋ ਵੀ ਹੁਣ ਮਿਲਾਂਗੇ ਯਾਰ ਅਗਲੀ ਵੀਡੀਓ ਚ ਮਿਲਾਂਗੇ ਹੁਣ, ਠੀਕ ਹੈ?
ਬਸ ਦਾਦੇ ਬਣਾਉਣੇ ਆ, ਬਸ ਕਰਕੇ ਹੁਣ ਤੂੰ ਮੇਰੀ ਐਡੀ ਵੀਡੀਓ ਬਣਾਈ ਜਾਂਦਾ। ਚੰਗਾ ਚੰਗਾ।
ਦਾਦੀ ਦੀਆਂ ਗੱਲਾਂ ਲੈ ਕੇ ਅਸੀਂ।